ਮਾਤਾ ਹਰਦੇਈ ਕੌਰ ਸਰਦਾਰ ਨੱਥਾ ਸਿੰਘ ਚੈਰੀਟੇਬਲ ਟਰੱਸਟ Sangatpura ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਵਿਖੇ ਕਰਮਯੋਗੀ ਅਧਿਆਪਕ ਗੁਰਦੇਵ ਸਿੰਘ ਦੀ ਯਾਦ ਨੂੰ ਸਮਰਪਿਤ ਸਨਮਾਨ ਸਮਾਰੋਹ ਰੱਖਿਆ ਗਿਆ, ਜਿਸ ਵਿੱਚ ਟਰੱਸਟ ਵੱਲੋਂ ਪੜ੍ਹਾਈ, ਖੇਡਾਂ ਤੇ ਹੋਰ ਗਤੀਵਿਧੀਆਂ ਵਿੱਚ ਮੱਲਾਂ ਮਾਰਨ ਵਾਲੇ ਸਕੂਲ ਦੇ ਲੜਕੇ ਤੇ ਲੜਕੀਆਂ ਨੂੰ ਵਿਸ਼ੇਸ਼ ਤੌਰ ਤੇ ਟਰਾਫੀ, ਨਗਦ ਰਾਸ਼ੀ ਤੇ ਸਟੇਸ਼ਨਰੀ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਟਰੱਸਟ ਦੇ ਕਾਰਜਕਾਰੀ ਚੇਅਰਮੈਨ ਮਾਸਟਰ ਰਾਮ ਰਤਨ ਨੇ ਟਰੱਸਟ ਵੱਲੋਂ ਕੀਤੇ ਸਮਾਜ ਭਲਾਈ ਕੰਮਾਂ ਪ੍ਰਤੀ ਦੱਸਦਿਆਂ ਕਿਹਾ ਕਿ ਟਰੱਸਟ ਦਾ ਮੁੱਖ ਮਕਸਦ ਮਾਲੀ ਤੌਰ ਤੇ ਕਮਜ਼ੋਰ ਵਿਦਿਆਰਥੀਆਂ ਨੂੰ ਪੜ੍ਹਾਈ ਲਈ ਉਤਸ਼ਾਹਤ ਕਰਨਾ ਹੈ। ਪੜ੍ਹਾਈ ਤੋਂ ਇਲਾਵਾ ਹੋਰ ਖੇਤਰਾਂ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਦੀ ਹੌਸਲਾ ਅਫਜ਼ਾਈ ਤੋਂ ਵੀ ਹੈ। ਇਹ ਵਿਦਿਆਰਥੀ ਇਸ ਹੱਲਾਸ਼ੇਰੀ ਦੇ ਨਾਲ ਅੱਗੇ ਵਧ ਸਕਣਗੇ, ਉੱਚ ਸਿੱਖਿਆ ਹਾਸਲ ਕਰਕੇ ਸਮੇਂ ਦੇ ਹਾਣੀ ਬਣਨਗੇ। ਇਸ ਤੋਂ ਇਲਾਵਾ ਟਰੱਸਟ ਵੱਲੋਂ ਹੁਨਰ ਵਿਕਾਸ ਕੇਂਦਰ ਵੀ ਪਿੰਡ ਵਿੱਚ ਚਾਲੂ ਕੀਤੇ ਗਏ ਹਨ, ਜਿਸ ਰਾਹੀਂ ਪਿੰਡ ਦੀਆਂ ਲੜਕੀਆਂ ਨੂੰ ਸਿਲਾਈ ਕਢਾਈ ਤੋਂ ਇਲਾਵਾ ਹੋਰ ਕਿੱਤਾ ਮੁਖੀ ਰੁਜ਼ਗਾਰ ਸੰਬੰਧੀ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ।
ਸਾਡੇ ਬੱਚਿਆਂ ਦੀ ਭਾਵਨਾ ਸੀ ਵੀ ਸਾਡੇ ਜਿਹੜੇ ਪੇਰੈਂਟਸ ਨੇ, ਮਾਂ-ਬਾਪ ਨੇ, ਉਹਨਾਂ ਦੀ ਕੋਈ ਟਰੱਸਟ ਬਣਾਈਏ। ਅਸੀਂ ਉਹ ਟਰੱਸਟ ਮਾਈ ਹਰਦੇਈ ਕੌਰ ਸਰਦਾਰ ਨੱਥਾ ਸਿੰਘ ਚੈਰੀਟੇਬਲ ਟਰੱਸਟ ਬਣਾ ਕੇ ਰਜਿਸਟਰ ਕਰਾਇਆ। ਉਹ ਰਜਿਸਟਰ ਕਰਾਉਣ ਤੋਂ ਬਾਅਦ ਅਸੀਂ ਹੁਨਰ ਵਿਕਾਸ ਕੇਂਦਰ ਬੱਚਿਆਂ ਕੁੜੀਆਂ ਲਈ ਉੱਥੇ ਚਾਲੂ ਕਰਿਆ। ਅੱਜ ਅਸੀਂ ਸਾਡੇ ਵੱਡਾ ਭਰਾ, ਜਿਹੜਾ ਜਾਣੀ ਸਾਡੇ ਪਰਿਵਾਰ ਦਾ ਮਲਾਹ ਤੀ, ਉਹਦੀ ਯਾਦ ਵਿੱਚ, ਜੋ ਇੱਕ ਬਹੁਤ ਹੀ ਮਿਹਨਤੀ, ਬਹੁਤ ਹੀ ਮਿਲਾਪੜੇ, ਬਹੁਤ ਹੀ ਸੂਝਵਾਨ, ਪਰਿਵਾਰ ਨੂੰ ਉੱਚਾ ਚੱਕਣ ਵਾਲੇ ਤੇ ਉਹਨਾਂ ਦੀ ਯਾਦ ਨੂੰ ਸਮਰਪਿਤ ਅਸੀਂ ਅੱਜ ਇਹ ਪ੍ਰਾਇਮਰੀ ਸਕੂਲ ਦੇ ਵਿੱਚ ਜਿਹੜੇ ਬੱਚੇ ਖੇਡਾਂ ਦੇ ਵਿੱਚ, ਪੜ੍ਹਾਈ ਵਿੱਚ ਮੱਲਾਂ ਮਾਰਦੇ ਨੇ ਜਾਂ ਹੋਰ ਗਤੀਵਿਧੀਆਂ 'ਚ ਮੱਲਾਂ ਮਾਰਦੇ ਨੇ, ਉਹਨਾਂ ਦਾ ਅਸੀਂ ਸਨਮਾਨ ਸਮਾਰੋਹ ਅੱਜ ਰੱਖਿਆ। ਅਤੇ ਉਹਦੇ ਵਿੱਚ ਜਾਣੀ ਮੈਂ ਇਸ ਗੱਲ ਦੀ ਮੈਨੂੰ ਖੁਸ਼ੀ ਹੈ
ਥੋੜ੍ਹਾ ਇੱਥੇ ਰੱਖੋ ਜੀ ਬਸ।
ਇਸ ਗੱਲ ਦੀ ਮੈਨੂੰ ਖੁਸ਼ੀ ਹੈ ਵੀ ਇੱਥੇ ਜਿਹੜੇ ਅਧਿਆਪਕ ਸਰਦਾਰ
ਗੁਰਦੀਪ ਸਿੰਘ ਅਤੇ ਨਰਿੰਦਰ ਸਿੰਘ, ਗੁਰਦੀਪ ਸਿੰਘ, ਨਰਿੰਦਰ ਸਿੰਘ,
ਹਾਂ ਸਰਦਾਰ ਗੁਰਦੀਪ ਸਿੰਘ ਅਤੇ ਸਰਦਾਰ ਨਰਿੰਦਰ ਸਿੰਘ ਨੇ, ਬਈ ਉਹ ਬਹੁਤ ਹੀ ਮਿਹਨਤੀ ਅਧਿਆਪਕ ਨੇ।
ਨਰਿੰਦਰ ਸਿੰਘ, ਨਰਿੰਦਰ ਸਿੰਘ।
ਅਸੀਂ ਸਾਡੇ ਬੱਚਿਆਂ ਨੇ ਇਹਨਾਂ ਦੇ ਛੋਟੇ ਛੋਟੇ ਜਿਹੜੇ ਨੰਨੇ ਬੱਚੇ ਨੇ, ਉਹਨਾਂ 'ਤੇ ਪੜ੍ਹਾ ਕੇ ਦੇਖਿਆ ਵੀ ਇੱਦਾਂ ਜਿਵੇਂ ਪੜ੍ਹਦੇ ਨੇ ਜਿਵੇਂ ਤੋਤਾ ਪੜ੍ਹਦਾ ਹੁੰਦਾ। ਮੈਂ ਤਾਂ ਹੈਰਾਨ ਹੈ ਬਈ ਜਿਹੜੇ ਇੰਗਲਿਸ਼ ਸਕੂਲ ਨੇ ਉਹਨਾਂ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਇਹਨਾਂ ਦੀ ਪੜ੍ਹਾਈ ਹੈ। ਸਾਡੇ ਪਿੰਡ ਵਾਸੀਆਂ ਨੂੰ ਮੈਂ ਤਾਂ ਇਹੀ ਅਪੀਲ ਕਰੂੰਗਾ ਬਈ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਦਾਖਲ ਕਰਾਓ, ਆਪਣੇ ਬੱਚਿਆਂ ਦਾ ਭਵਿੱਖ ਬਣਾਓ। ਭਵਿੱਖ ਤੁਹਾਡਾ ਤਾਂ ਬਣ ਸਕਦਾ ਜੇ ਤੁਹਾਡੇ ਕੋਲ ਨੇ ਬੱਚੇ। ਤੁਸੀਂ ਇਸ ਕਰਕੇ ਦੂਰ ਇੱਧਰ ਉੱਧਰ ਘੁੰਮਣ ਦੀ ਬਜਾਏ ਇਹਨਾਂ ਅਧਿਆਪਕਾਂ ਨੂੰ ਛੱਡੋ। ਇਹਨਾਂ ਅਧਿਆਪਕਾਂ ਦੇ ਬੱਚੇ ਅੱਜ ਖੇਡਾਂ ਦੇ ਵਿੱਚ ਨੈਸ਼ਨਲ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਪ੍ਰਾਪਤੀਆਂ ਕਰ ਚੁੱਕੇ ਨੇ। ਸੋ ਮੈਂ ਇਹੀ ਫੇਰ ਬੇਨਤੀ ਕਰਦਾ ਪਿੰਡ ਵਾਸੀਆਂ ਨੂੰ ਵੀ ਭਾਈ ਆਪਣੇ ਬੱਚਿਆਂ ਨੂੰ ਇੱਥੇ ਸਕੁਏਅਰ ਨੇ, ਇੱਥੇ ਬੱਚੇ ਇਹਨਾਂ ਦੇ ਹੱਥ ਦੇ ਵਿੱਚ ਉਹਨਾਂ ਦਾ ਭਵਿੱਖ ਵਧੀਆ ਬਣੂਗਾ। ਸੋ ਬੇਨਤੀ ਆ ਵੀ ਤੁਸੀਂ ਜ਼ਰੂਰ ਆਪਣੇ ਬੱਚਿਆਂ ਨੂੰ ਇਸੇ ਸਕੂਲ 'ਚ ਦਾਖਲ ਕਰਾਓ।
ਜੀ, ਅੱਜ ਸਰਕਾਰੀ ਪ੍ਰਾਇਮਰੀ ਸਕੂਲ ਸੰਗਤਪੁਰਾ ਵਿਖ ਵਿਖੇ ਸਾਲਾਨਾ ਇਨਾਮ ਵੰਡ ਸਮਾਰੋਹ ਹੋ ਰਿਹਾ, ਜਿਸ ਵਿੱਚ ਰਾਮ ਰਤਨ ਮਾਸਟਰ ਜੀ ਨੇ ਸੰਗਤਪੁਰੇ ਦੇ, ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ। ਉਹਨਾਂ ਨੇ ਸਾਰੇ ਸਹਿਯੋਗ ਨਾਲ ਉਹਨਾਂ ਦੇ ਇਹ ਪ੍ਰੋਗਰਾਮ ਅਸੀਂ ਕਰ ਰਹੇ ਹਾਂ ਅਤੇ ਉਹਨਾਂ ਨੇ ਸਾਡੇ ਬੱਚੇ ਜੋ ਪੰਜਾਬ ਲੈਵਲ ਤੱਕ, ਜ਼ਿਲ੍ਹਾ ਲੈਵਲ ਤੱਕ ਖੇਡਾਂ 'ਚ ਪ੍ਰਾਪਤੀਆਂ ਨੇ, ਪੜ੍ਹਾਈ ਵਿੱਚ ਪ੍ਰਾਪਤੀਆਂ ਨੇ, ਠੀਕ ਆ, ਉਹ ਸਾਰੇ ਉਹਨਾਂ ਨੂੰ ਇਨਾਮ ਦੇਣਗੇ। ਬਹੁਤ ਖੁਸ਼ੀ ਹੋਈ ਹੈ ਸੁਣ ਵੀ ਇਹ ਦੇਖ ਕੇ ਵੀ ਕੋਈ ਪਿੰਡ ਦਾ ਜਦੋਂ ਕੋਈ ਹੈ ਵਿਅਕਤੀ, ਕੋਈ ਵੀ ਦਾਨੀ ਸੱਜਣ ਬੱਚਿਆਂ ਲਈ ਇੰਨਾ ਕਰਦਾ। ਅਸੀਂ ਹੋਰ ਵੀ ਪਿੰਡ ਦੇ ਸੱਜਣਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਸਹਿਯੋਗ ਦਿਓ, ਬੱਚਿਆਂ ਦੀ ਪੜ੍ਹਾਈ ਦੇ ਵਿੱਚ ਮਦਦ ਕਰੋ ਅਤੇ ਸਾਡੇ ਬੱਚੇ ਵੱਧ ਤੋਂ ਵੱਧ ਪ੍ਰਾਪਤੀਆਂ ਕਰਕੇ ਦਿਖਾਉਣ।
ਅੱਜ ਦਾ ਸਮਾਰੋਹ ਮਾਤਾ ਹਰਦੇਈ ਸਰਦਾਰ ਨੱਥਾ ਸਿੰਘ ਚੈਰੀਟੇਬਲ ਟਰੱਸਟ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਸੰਗਤਪੁਰਾ ਵਿਖੇ ਬੜੀ ਧੂਮ-ਧਾਮ ਨਾਲ ਬੱਚਿਆਂ ਦੇ ਸਾਲਾਨਾ ਵਿੱਦਿਅਕ ਸਮਾਰੋਹ ਨੂੰ ਮੁੱਖ ਰੱਖਦਿਆਂ ਮਨਾਇਆ ਗਿਆ। ਤੇ ਇਸ ਪ੍ਰੋਗਰਾਮ ਦੇ ਵਿੱਚ ਸਮੂਹ ਟਰੱਸਟ ਮੈਂਬਰਾਂ ਨੇ ਹਾਜ਼ਰੀ ਭਰੀ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਆਏ ਅਤੇ ਜਿਹੜੇ ਬੱਚੇ ਵਿੱਦਿਅਕ ਪੱਧਰ 'ਤੇ ਫਸਟ, ਸੈਕਿੰਡ, ਥਰਡ ਸਾਰੀਆਂ ਜਮਾਤਾਂ ਪੰਜਵੀਂ ਤੋਂ ਲੈ ਕੇ ਪੰਜਵੀਂ ਤੱਕ ਆਏ, ਉਹਨਾਂ ਨੂੰ ਇਨਾਮ ਦਿੱਤੇ ਗਏ। ਅਤੇ ਜੋ ਸਾਡੇ ਸਕੂਲ ਦੇ ਹੋਣਹਾਰ ਬੱਚੇ ਹਨ, ਜਿਵੇਂ ਕਿ ਫੁੱਟਬਾਲ ਦੇ ਵਿੱਚ ਬੜੀਆਂ ਮੱਲਾਂ ਮਾਰਨ ਵਾਲੇ ਬੱਚੇ ਨੇ ਸਾਡੇ ਕੋਲ, ਪੰਜਾਬ ਲੈਵਲ ਤੱਕ ਪੁੱਜੇ ਹੋਏ ਬੱਚੇ ਨੇ ਅਤੇ ਰੇਸ ਦੇ ਵਿੱਚ ਚਾਰ ਸੌ ਮੀਟਰ, ਛੇ ਸੌ ਮੀਟਰ ਵਿੱਚ ਫਸਟ ਆਉਣ ਵਾਲੇ ਬੱਚੇ, ਉਹਨਾਂ ਦਾ ਸਨਮਾਨ ਕੀਤਾ ਇਹਨਾਂ ਨੇ। ਅਸੀਂ ਸਕੂਲ ਵੱਲੋਂ ਸਮੂਹ ਟਰੱਸਟ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਨੇ ਆਪਣੀ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਡੇ ਨਿਮਾਣੇ ਜਿਹੇ ਸਰਕਾਰੀ ਪ੍ਰਾਇਮਰੀ ਸਕੂਲ ਸੰਗਤਪੁਰਾ ਦਾ ਮਾਣ ਵਧਾਇਆ ਅਤੇ ਸਾਡੇ ਵਿੱਦਿਅਕ ਪੱਧਰ ਨੂੰ ਉੱਚਾ ਚੁੱਕਣ ਲਈ ਇਹਨਾਂ ਨੇ ਸਾਡੇ ਨਾਲ ਜੋ ਵਾਅਦਾ ਵੀ ਕੀਤਾ ਵੀ ਅਸੀਂ ਤੁਹਾਨੂੰ ਸਮੇਂ ਸਮੇਂ 'ਤੇ ਤੁਹਾਡਾ ਸਾਥ ਵੀ ਦੇਵਾਂਗੇ ਅਤੇ ਤੁਹਾਡੀ ਮਦਦ ਵੀ ਕਰਾਂਗੇ।
ਸਾਡੇ।